ਜਦੋਂ ਵੀ ਸਮਾਂ ਮਿਲੇ, ਐਸੇ ਸੱਤੇ ਦੇ ਮਾਰਗ ਤੇ ਚੱਲਣ ਦਾ ਸਮਾਂ ਮਿਲੇ, ਐਸੇ ਸਮੇਂ ਨੂੰ ਅਪਣਾ ਲੈਣਾ ਚਾਹੀਦਾ ਹੈ, ਐਸੇ ਸਮੇਂ ਨੂੰ ਵਿਅਰਥ ਨਹੀਂ ਜਾਣ ਦੇਣਾ ਚਾਹੀਦਾ। ਕਿਉਂਕਿ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਯਾਦ ਰੱਖਣਾ, ਸਮੇਂ ਨੂੰ ਬਰਬਾਦ ਕਰਨਾ ਜੀਵਨ ਨੂੰ ਬਰਬਾਦ ਕਰਨ ਦੇ ਸਮਾਨ ਹੈ। ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਸਮੇਂ ਨੂੰ ਬਰਬਾਦ ਨਾ ਕਰੋ। ਅਗਰ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਸਮੇਂ ਨੂੰ ਬਰਬਾਦ ਕਰੋਗੇ ਤੇ ਯਾਦ ਰੱਖੋ, ਸਮਾਂ ਉਸ ਮਾਨਵ ਨੂੰ ਬਰਬਾਦ ਕਰ ਦੇਵੇਗਾ ਜਿਹੜਾ ਮਾਨਵ ਸਮੇਂ ਨੂੰ ਬਰਬਾਦ ਕਰ ਦਿੰਦਾ ਹੈ। ਇਸ ਵਾਸਤੇ ਸੰਤ ਮਹਾਪੁਰਸ਼ ਉਹ ਪ੍ਰਮਾਤਮਾ ਸਾਨੂੰ ਸਮੇਂ ਨੂੰ ਬਰਬਾਦ ਕਰਨ ਤੇ ਨਾ ਬਰਬਾਦ ਕਰਨ ਦੀ ਚੇਤਾਵਨੀ ਦਿੰਦਾ ਰਹਿੰਦਾ ਹੈ। ਸੰਸਾਰ ਦੇ ਲੋਕਾਂ ਨੂੰ ਸਮਝਾਉਂਦਾ ਹੈ, ਚਾਹੇ ਉਹ ਕਿਸ ਤਰੀਕੇ ਦੇ ਨਾਲ ਸਮਝਾਉਂਦਾ ਹੈ। ਅੱਗੇ ਤਾਂ ਫਿਰ ਮਾਨਵ ਨੇ ਦੇਖਣਾ ਹੈ ਕਿ ਮੈਂ ਸਮਝਣਾ ਹੈ ਕਿ ਨਹੀਂ ਸਮਝਣਾ ਹੈ। ਪਰਮਾਤਮਾ ਚੇਤਾਵਨੀ ਜ਼ਰੂਰ ਦਿੰਦਾ ਹੈ। ਤੇ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਹੀ ਉਸ ਪਰਮਾਤਮਾ ਨੇ ਇਸ ਮਾਨਵ ਨੂੰ, ਇਸ ਮਨੁੱਖ ਦੀ ਦੇਹੀ ਨੂੰ ਸਫਲ ਬਣਾਉਣ ਦੇ ਵਾਸਤੇ, ਜਿਸ ਤਰ੍ਹਾਂ ਭਗਤ ਕਬੀਰ ਜੀ ਉਪਦੇਸ਼ ਦਿੰਦੇ ਨੇ, ਕਬੀਰ ਮਾਨਸ ਜਨਮ ਦੁਰਲਭ ਹੈ, ਹੋਤ ਨਾ ਬਾਰੰਬਾਰ, ਜਿਉ ਬਨ ਫਲ ਪਾਕੇ ਭੋਇ ਗਿਰੇ, ਤਾਂ ਬਹੁਰ ਨਾ ਲਾਗੇ ਡਾਰ। ਗੁਰਮੁਖ ਪਿਆਰਿਓ, ਭਗਤ ਕਬੀਰ ਜੀ ਦੀ ਬਾਣੀ ਮਨੁੱਖ ਨੂੰ ਉਪਦੇਸ਼ ਦਿੰਦੀ ਹੈ ਕਿ ਮਾਨਸ ਜਨਮ ਬਹੁਤ ਦੁਰਲਭ ਹੈ। 84 ਲੱਖ ਜੂਨ ਮੇਂ ਮਾਨਸ ਦੇਹ ਪ੍ਰਧਾਨ, ਬਿਨਾ ਭਜਨ ਭਗਵਾਨ ਕੇ ਸਭ ਅਕਾਰਥ ਜਾਨ। 84 ਲੱਖ ਜੂਨਾਂ ਦੇ ਵਿੱਚ ਤੂੰ ਸਿਰਮੌਰ ਹੈ, ਆਗੂ ਹੈ, ਪ੍ਰਧਾਨ ਹੈ, ਮੁਖੀਆ ਹੈ। ਕਿਸ ਕਾਰਨ? ਕਿਉਂਕਿ ਤੂੰ ਕਰਮ ਕਰ ਸਕਣਾ ਹੈ।
ਗਿਆਨ ਧਿਆਨ ਦੀ ਪ੍ਰਾਪਤੀ ਕਰ ਸਕਦਾ ਹੈ, ਵੈਰਾਗ ਦੀ, ਭਗਤੀ ਦੀ ਪ੍ਰਾਪਤੀ ਕਰ ਸਕਦਾ ਹੈ। ਅਗਰ ਐਸਾ ਕਰਮ ਨਹੀਂ ਕਰਨਾ ਤੇ ਐ ਮਾਨਵ, ਫਿਰ ਦੂਸਰੇ ਜੂਨੀਆਂ ਜਿਹੜੀਆਂ ਹਨ, ਉਹ ਐਸਾ ਕਰਮ ਨਹੀਂ ਕਰ ਸਕਦੀਆਂ, ਤੇ ਫਿਰ ਬੰਦੇ ਅਤੇ ਦੂਸਰੇ ਜੂਨੀਆਂ ਦੇ ਵਿੱਚ ਕੋਈ ਫਰਕ ਨਹੀਂ ਹੈ। ਅਸੀਂ ਚੰਗੇ ਕਰਮਾਂ ਦੇ ਨਾਲ ਜੁੜੀਏ, ਅਸੀਂ ਗਿਆਨ ਦੀ ਪ੍ਰਾਪਤੀ, ਭਗਤੀ ਦੀ ਪ੍ਰਾਪਤੀ, ਵੈਰਾਗ ਦੀ ਪ੍ਰਾਪਤੀ ਕਰੀਏ। ਉਹ ਸਾਨੂੰ ਗੁਰੂਦੁਆਰੇ ਦੇ ਵਿੱਚੋਂ ਪ੍ਰਾਪਤ ਹੋਵੇਗੀ, ਉਹ ਸਾਨੂੰ ਭਾਗਵਤ ਗੀਤਾ ਪੜ੍ਹਨ ਤੇ ਪ੍ਰਾਪਤ ਹੋਵੇਗੀ, ਉਹ ਸਾਨੂੰ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਉਪਦੇਸ਼ ਸਰਵਣ ਕਰਨ ਦੇ ਨਾਲ ਮਿਲੇਗੀ। ਉਹ ਗਿਆਨ ਸਾਨੂੰ ਸਤਸੰਗ ਦੇ ਵਿੱਚੋਂ ਮਿਲੇਗਾ।